ਆ ਵੀਰੋ, ਕਈ ਕਹਿੰਦੇ ਭਗਵੰਤ ਮਾਨ ਦੀ ਹੁਣ ਸਰਕਾਰ ਪਲਟੀ ਹੋ ਜਾਣੀ, ਪਲਟੀ ਹੋ ਜਾਣੀ। ਕਿੱਦਾਂ ਪਲਟੀ ਹੋ ਜੂ ਹੈ? ਇਹ ਕੋਈ ਬੱਸ ਆ ਜਿਹੜੀ ਪਲਟੀ ਹੋ ਜੂ, ਜਾਂ ਕੋਈ ਗੱਡੀ ਆ ਜਿਹੜੀ ਪਲਟੀ ਹੋ ਜੂ ਹੈ, ਜਾਂ ਕੋਈ ਬੱਚਿਆਂ ਦੀ ਖਿਡੌਣੇ ਵਾਲੀ ਬੱਸ ਆ ਜਿਹੜੀ ਪਲਟੀ ਹੋ ਜੂ? ਉਹ ਕੇਜਰੀਵਾਲ ਦਿੱਲੀਓਂ ਹਾਰਿਆ ਆ, ਪੰਜਾਬ ਵਿੱਚ ਭਗਵੰਤ ਮਾਨ ਹੀ ਰਹੂਗਾ, ਭਗਵੰਤ ਮਾਨ ਹੀ ਰਹੂਗਾ ਪੰਜਾਬ ਵਿੱਚ। ਤਾਂ ਮੈਂ ਤੁਹਾਨੂੰ ਇਹ ਵੀ ਕਹਿ ਦਿੰਦਾ, ਭਗਵੰਤ ਮਾਨ ਨੇ ਕਸਮ ਖਾਧੀ ਹੋਈ ਆ ਕਿ ਮੈਂ ਪੰਜਾਬ ਦਾ ਵਿਕਾਸ ਕਰਕੇ ਛੱਡਣਾ, ਮੈਂ ਪੰਜਾਬ ਨੂੰ ਫਿਰ ਦੁਬਾਰਾ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣਾ ਕੇ ਛੱਡਣਾ ਆ, ਮੈਂ ਫਿਰ ਦੁਬਾਰਾ ਤੋਂ ਉਹੀ ਖੁਸ਼ਹਾਲੀ ਪੰਜਾਬ 'ਚ ਲਿਆਉਣੀ ਆ ਤੇ ਪੰਜਾਬ ਨੂੰ ਪਹਿਲੇ ਨੰਬਰ ਤੇ ਕਰਕੇ ਛੱਡਣਾ ਆ। ਪਿੰਡ ਪਿੰਡ ਸਕੂਲ ਹੋਊਗਾ, ਪਿੰਡ ਪਿੰਡ ਹਸਪੀਟਲ ਹੋਊਗਾ, ਜ਼ਿਆਦਾ ਵੀ ਹਸਪੀਟਲ ਨਹੀਂ ਚਾਹੀਦੇ, ਇਹ ਨਾ ਹੋਵੇ ਬੰਦੇ ਇੱਕ ਦੂਜੇ ਨੂੰ ਵੱਢ ਵੁੱਢ ਕੇ। ਪਿੰਡੋਂ ਪਿੰਡ ਪੈਟਰੋਲ ਪੰਪ ਹੋਊਗਾ, ਪਿੰਡੋਂ ਪਿੰਡ ਏਅਰਪੋਰਟ ਹੋਊਗਾ, ਪਿੰਡੋਂ ਪਿੰਡ ਹਰ ਬੰਦੇ ਕੋ ਆਪਣਾ ਜਹਾਜ਼ ਰੱਖਿਆ ਜਾਊਗਾ। ਲੋਕੀ ਮੋਟਰ ਤੇ ਵੀ ਜਹਾਜ਼ ਲੈ ਕੇ ਜਾਣਗੇ, ਲੋਕੀ ਮੋਟਰ ਤੇ ਵੀ ਜਹਾਜ਼ ਲੈ ਕੇ ਜਾਣਗੇ, ਖੇਤਾਂ 'ਚ ਵੀ ਜਹਾਜ਼ ਲੈ ਕੇ ਜਾਣਗੇ। ਆ ਜਿਹੜੇ ਮੁੰਡੇ ਆਸ਼ਕੀਆਂ ਕਰਦੇ, ਆਸ਼ਕੀ ਕਰਨ ਵੀ ਜਹਾਜ਼ ਤੇ ਜਾਇਆ ਕਰਨਗੇ। ਵੀਰੋ ਵੀਰੋ ਭਗਵੰਤ ਮਾਨ ਨੇ ਪੰਜਾਬ ਨੂੰ ਅਮਰੀਕਾ, ਕੈਨੇਡਾ ਤੋਂ ਵੀ, ਜਾਪਾਨ ਤੋਂ ਵੀ ਅੱਗੇ ਬਣਾ ਦੇਣਾ ਆ। ਉਹ ਲੋਕ ਇੱਥੇ ਨੌਕਰੀ ਕਰਨ ਵਾਸਤੇ ਤਰਸਿਆ ਕਰਨਗੇ, ਪੱਠੇ ਪਾਉਣਗੇ ਜੱਟਾਂ ਦੀਆਂ ਮੱਝਾਂ ਨੂੰ ਪੰਜਾਬ 'ਚ, ਦਿਹਾੜੀਆਂ ਕਰਿਆ ਕਰਨਗੇ ਆਣ ਕੇ ਆਪਣੇ ਖੇਤਾਂ 'ਚ। ਵੀਰੋ, ਦਿਹਾੜੀਆਂ ਦਿਹਾੜੀਆਂ ਕਰਿਆ ਕਰਨਗੇ। ਤੇ ਵੀਰੋ ਵੀਰੋ ਗੱਲ ਇਦਾਂ ਆ ਬਾਈ, ਇਸ ਵਾਰ ਫਿਰ ਭਗਵੰਤ ਮਾਨ ਦੀ ਸਰਕਾਰ ਬਣਨੀ ਆ। ਬਾਕੀ ਸਭ ਅੱਲੀ ਛੱਲੀ ਕੋਈ ਨਹੀਂ ਬਣੂਗਾ, ਸਿਰਫ ਭਗਵੰਤ ਮਾਨ ਹੀ ਬਣੂਗਾ। ਹੁਣ ਦੋ ਹਜ਼ਾਰ ਸੱਠ ਤੱਕ ਭਗਵੰਤ ਮਾਨ ਹੀ ਸਾਡੇ ਪੰਜਾਬ ਦਾ ਸੀਐਮ ਰਹੂਗਾ। ਤੇ ਵੀਰੋ, ਇਹ ਤੁਸੀਂ ਭੁੱਲ ਜਿਓ ਜਿਹੜੇ ਵਿਰੋਧੀ ਕਹਿੰਦੇ ਵੀ ਇਹਦੀ ਸਰਕਾਰ ਸਰਕਾਰ ਸਕੂਰ ਕੋਈ ਨਹੀਂ ਪਲਟ ਹੋਣੀ, ਸਰਕਾਰ ਹੁਣ ਸਿੱਧੀ ਚੱਲੂਗੀ ਦੋ ਹਜ਼ਾਰ ਸੱਠ ਤੱਕ। ਦੋ ਹਜ਼ਾਰ ਸੱਠ ਤੋਂ ਬਾਅਦ ਫਿਰ ਪਰਿਸਥਿਤੀਆਂ ਦੇ ਹਿਸਾਬ ਨਾਲ ਵੇਖਿਆ ਜਾਊਗਾ ਵੀ ਭਗਵੰਤ ਮਾਨ ਜੀ ਖੁੰਡੀ ਤੋਂ ਬਿਨਾਂ ਚੱਲ ਫਿਰ ਸਕਦੇ ਆ ਕਿ ਨਹੀਂ। ਜੇ ਉਸ ਤੋਂ ਬਾਅਦ ਵੀ ਖੁੰਡੀ ਨਾਲ ਚੱਲ ਫਿਰ ਸਕਣਗੇ ਤੇ ਫਿਰ ਭਗਵੰਤ ਮਾਨ ਦੀ ਸਰਕਾਰ ਦੁਬਾਰਾ ਰਹੂਗੀ। ਤੇ ਵੀਰੋ, ਇਹ ਤੁਸੀਂ ਭੁੱਲ ਜਾਓ, ਭਗਵੰਤ ਮਾਨ ਜ਼ਿੰਦਾਬਾਦ ਹੈ, ਜ਼ਿੰਦਾਬਾਦ ਥਾ, ਜ਼ਿੰਦਾਬਾਦ ਰਹੇਗਾ। ਧੰਨਵਾਦ ਵੀਰੋ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ।